ਤਸਵੀਰਾਂ JALALABAD ਹਲਕੇ ਦੇ ਸਰਹੱਦੀ ਪਿੰਡ ਢੰਡੀ ਖੁਰਦ ਤੋਂ ਸਾਹਮਣੇ ਆਈਆਂ ਨੇ, ਜਿੱਥੇ ਆਰੋਪ ਲੱਗੇ ਨੇ ਕਿ ਇੱਕ ਵੈਦ ਦੇ ਵੱਲੋਂ ਇੱਕ ਅੱਠਵੀਂ ਚ ਪੜ੍ਹਦੀ ਲੜਕੀ ਦੇ ਇੰਜੈਕਸ਼ਨ ਲਗਾ ਦਿੱਤਾ ਗਿਆ, ਜਿਸ ਦੇ ਨਾਲ ਉਸ ਦੀਆਂ ਦੋਨੇ ਲੱਤਾਂ ਖੜ੍ਹ ਗਈਆਂ ਅਤੇ ਉਹ ਚੱਲਣ ਫਿਰਨ ਤੋਂ ਮੁਹਤਾਜ ਹੋ ਗਈ ਹੈ। ਜਾਣਕਾਰੀ ਦਿੰਦੇ ਹੋਏ ਇੰਦਰ ਸਿੰਘ ਨੇ ਕਿਹਾ ਕਿ ਤਕਰੀਬਨ ਇੱਕ ਮਹੀਨਾ ਪਹਿਲਾਂ ਉਸ ਦੀ ਤੇਰਾਂ ਸਾਲਾ ਬੇਟੀ ਦੇ ਲੱਤਾਂ ਦੇ ਵਿੱਚ ਦਰਦ ਸੀ, ਤਾਂ ਉਹ ਨਾਲ ਦੇ ਪਿੰਡ ਇੱਕ ਵੈਦ ਕੋਲੇ ਚਲੇ ਗਏ, ਤਾਂ ਵੈਦ ਦੇ ਵੱਲੋਂ ਨਾਲੇ ਤਾਂ ਖਾਣ ਲਈ ਦਵਾਈ ਦੇ ਦਿੱਤੀ ਗਈ ਅਤੇ ਨਾਲੇ ਇੱਕ ਇੰਜੈਕਸ਼ਨ ਲਗਾ ਦਿੱਤਾ ਗਿਆ, ਜੋ ਕਿ ਰਿਐਕਸ਼ਨ ਕਰ ਗਿਆ ਅਤੇ ਉਸ ਦੇ ਨਤੀਜੇ ਵਜੋਂ ਉਸ ਦੀਆਂ ਬੇਟੀ ਦੀਆਂ ਦੋਨੇ ਲੱਤਾਂ ਖੜ੍ਹ ਗਈਆਂ ਨੇ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਇੰਦਰ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਇਸ ਦੀ ਸ਼ਿਕਾਇਤ ਵੀ ਪੁਲਿਸ ਕੋਲੇ ਕੀਤੀ ਗਈ, ਜਿਸ ਤੋਂ ਬਾਅਦ ਉਕਤ ਵੈਦ ਦੇ ਵੱਲੋਂ ਉਹਨਾਂ ਦੀ ਸਹਾਇਤਾ ਕਰਨ ਦੀ ਗੱਲ ਆਖੀ ਗਈ ਅਤੇ ਲੜਕੀ ਦੇ ਇਲਾਜ ਕਰਾਉਣ ਦੀ ਵੀ ਗੱਲ ਆਖੀ ਗਈ, ਲੇਕਿਨ ਹੁਣ ਨਾ ਤੇ ਲੜਕੀ ਦਾ ਇਲਾਜ ਕਰਵਾਇਆ ਜਾ ਰਿਹਾ ਅਤੇ ਨਾ ਹੀ ਉਹਨਾਂ ਦਾ ਕੋਈ ਸਾਥ ਦਿੱਤਾ ਜਾ ਰਿਹਾ। ਪਰਿਵਾਰ ਦਾ ਕਹਿਣਾ ਹੈ ਕਿ ਉਹ ਬਹੁਤ ਗਰੀਬ ਹਨ ਅਤੇ ਉਹਨਾਂ ਕੋਲੇ ਇਨਕਮ ਦਾ ਕੋਈ ਸਾਧਨ ਨਹੀਂ। ਇੰਦਰ ਦਾ ਕਹਿਣਾ ਹੈ ਕਿ ਉਸ ਦੀਆਂ ਤਿੰਨ ਲੜਕੀਆਂ ਹਨ ਅਤੇ ਉਹ ਖੁਦ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਹੈ। ਇਹੋ ਜਿਹੇ ਦੇ ਵਿੱਚ ਉਹ ਆਪਣੀ ਬੇਟੀ ਦਾ ਇਲਾਜ ਕਰਵਾਉਣ ਦੇ ਵਿੱਚ ਅਸਮਰੱਥ ਹੈ। ਪਰਿਵਾਰ ਦੇ ਵੱਲੋਂ ਮਦਦ ਦੀ ਵੀ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਦੇ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ ਅਤੇ ਉਹਨਾਂ ਦੀ ਲੜਕੀ ਦਾ ਇਲਾਜ ਕਰਵਾਇਆ ਜਾਵੇ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਦੂਜੀ ਧਿਰ ਉਕਤ ਵੈਦ ਦੇ ਬੇਟੇ ਦਾ ਬਿਆਨ ਵੀ ਸਾਹਮਣੇ ਆਇਆ, ਜਿਸ ਨੇ ਸਾਰੇ ਹੀ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਉਸ ਨੇ ਕਿਹਾ ਕਿ ਉਸ ਦੇ ਪਿਤਾ ਦੇ ਵੱਲੋਂ ਕੋਈ ਵੀ ਇੰਜੈਕਸ਼ਨ ਨਹੀਂ ਲਗਾਇਆ ਗਿਆ ਅਤੇ ਇਹ ਸਭ ਕੁਝ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨਾਂ ਦੇ ਨਾਲ ਕੀਤਾ ਜਾ ਰਿਹਾ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਆਖਿਰਕਾਰ ਕੀ ਹੈ ਪੂਰਾ ਮਾਮਲਾ।
ਸਰੋਜ ਰਾਣੀ।
ਕੀ ਗੱਲ ਹੋਈ ਹੈ?
ਅਸੀਂ ਇੱਥੇ ਕਿਸੇ ਕੋਲ ਧਾਰਨ ਵਿਖਾਉਣ ਅੰਕਲ ਗਏ ਸੀ ਤੇ ਉਹਨਾਂ ਨੇ ਅੱਗੋਂ ਟੀਕਾ ਲਾ ਤਾ।
ਹੂੰ।
ਨਬਜ਼ ਵੇਖ ਕੇ ਆਂਦੇ ਟੀ ਐਲ ਸੀ ਹੈ ਤੁਹਾਡੀ ਵਧੀ ਪਈ ਤੇ ਗੁਰਦਿਆਂ 'ਚ ਬੁਖਾਰ ਹੈਗਾ ਹੈ।
ਹੂੰ।
ਤੇ ਉਹਨਾਂ ਨੇ ਟੀਕਾ ਲਾ ਤਾ ਸੀ। ਪੰਜਾਹ ਨਹੀਂ, ਨਬਜ਼ ਵੇਖ ਕੇ ਉਹਨਾਂ ਕਿਹਾ ਸੀ।
ਟੈਸਟ ਟੈਸਟ ਕਰਾਏ ਸੀ? ਨਬਜ਼ ਵੇਖ ਕੇ ਦੱਸਤਾ ਟੀ ਐਲ ਸੀ ਵਧੀ ਹੈ?
ਹਾਂਜੀ।
ਤੇ ਗੁਰਦਿਆਂ 'ਚ ਬੁਖਾਰ ਹੈ?
ਹਾਂਜੀ।
ਅੱਛਾ, ਫੇਰ?
ਫਿਰ ਉਹਨਾਂ ਨੇ ਪਜਾਮੇ ਦੇ ਵਿੱਚੋਂ ਟੀਕਾ ਲਾ ਤਾ ਸੀ।
ਹੂੰ।
ਤੇ ਫਿਰ ਪੁੜੀਆਂ ਉੱਥੇ ਦੇ ਦਿੱਤੀਆਂ ਸੀ, ਇੰਨੀਆਂ ਸਾਰੀ ਪੁੜੀ ਦੇ ਦਿੱਤੀ ਸੀ ਚਿੱਟੀ ਤੇ ਪੁਦੀਨੇ ਨਾਲ ਦੀ।
ਹੂੰ।
ਫਿਰ ਉਹ ਲਈ ਆਂਦੇ ਟੁਰ ਕੇ ਆਓ। ਫਿਰ ਅਸੀਂ ਟੁਰ ਟੁਰ ਕੇ ਆਏ ਤੇ ਆਂਦੇ ਹੁਣ ਫਿਰ ਉਹਨੇ ਸਾਰੀਆਂ ਪੁੜੀਆਂ ਦੇ ਦਿੱਤੀਆਂ ਚਿੱਟੀ ਤੇ ਪੁਦੀਨੇ ਨਾਲ ਦੀ।
ਹੂੰ। ਹੂੰ।
ਆਂਦੇ ਜਾ ਕੇ ਘਰੇ ਖਾ ਲਓਗੇ।
ਹੂੰ।
ਫਿਰ ਘਰੇ ਆ ਕੇ ਉਹ ਖਾਧੀਆਂ ਸੀ ਜੀ।
ਹੂੰ। ਕੀ ਹੋਇਆ ਉਸ ਤੋਂ ਬਾਅਦ?
ਤੇ ਉਸ ਤੋਂ ਬਾਅਦ ਸ਼ਾਮ ਨੂੰ ਥੋੜ੍ਹੀਆਂ ਥੋੜ੍ਹੀਆਂ ਲੱਤਾਂ ਦਰਦ ਹੋਈਆਂ। ਦੂਜੇ ਦਿਨ ਅੰਕਲ ਉੱਠਾ ਹੀ ਨਹੀਂ ਗਿਆ ਸੀ।
ਅੱਛਾ।
ਹਾਂਜੀ।
ਹੁਣ ਹੁਣ ਚੱਲਿਆ ਫਿਰ ਨਹੀਂ ਜਾਂਦਾ, ਤੁਰਿਆ ਫਿਰ ਨਹੀਂ ਜਾਂਦਾ?
ਨਹੀਂ ਨਹੀਂ ਅੰਕਲ।
ਕਿਹੜੀ ਕਲਾਸ ਚ ਪੜ੍ਹਦੇ ਪੁੱਤ?
ਅੱਠਵੀਂ ਚ।
ਅੱਠਵੀਂ ਕਲਾਸ?
ਹਾਂਜੀ।
ਉਮਰ ਕਿੰਨੀ ਹੈ ਤੁਹਾਡੀ?
ਤੇਰਾਂ ਸਾਲ।
ਅੱਛਾ, ਹੁਣ ਬਿਲਕੁਲ ਨਹੀਂ ਤੁਰ ਫਿਰ ਸਕਦੇ?
ਨਹੀਂ ਅੰਕਲ।
ਕੀ ਹੁਣ ਮੰਗ ਕੀ ਕਰਦੇ ਆ?
ਅਸੀਂ ਕਹਿੰਦੇ ਸਾਡਾ ਇਲਾਜ ਕਰਵਾ ਦੇਣ ਬਸ।
ਕੀ ਨਾਂ ਹੈ ਜੀ ਤੁਹਾਡਾ?
ਇੰਦਰ ਸਿੰਘ ਜੀ।
ਕੀ ਮਸਲਾ ਹੋਇਆ?
ਇਹ ਜੀ ਆਪਣੇ ਗੁੜੀਆਂ ਨੂੰ ਭੇਜਿਆ ਸੀ ਧਾਰਨ ਕਢਾਉਣ ਵਾਸਤੇ, ਤੇ ਉਹਨਾਂ ਨੇ ਜਾ ਕੇ ਜਦੋਂ ਧਾਰਨ ਕਢਾਉਣ ਗਏ ਤੇ ਉਹਨਾਂ ਮਾੜੀ ਮੋਟੀ ਧਾਰਨ ਕੱਢੀ ਤੇ ਉਹਨਾਂ ਨੇ ਨਾ ਜਾ ਕੇ ਇੰਜੈਕਸ਼ਨ ਤੇ ਲਾਤਾ ਜੀ ਇਹਨਾਂ ਨੂੰ, ਤੇ ਦੇਸੀ ਪੁੜੀਆਂ ਦੀ ਦਵਾਈ ਦੇ ਦਿੱਤੀ ਖਾਣ ਵਾਸਤੇ।
ਹੂੰ ਹੂੰ ਹੂੰ
ਤੇ ਉਹ ਤੋਂ ਬਾਅਦ ਮਾੜੀ ਮਾੜੀ ਤਕਲੀਫ ਰਾਤ ਨੂੰ ਹੋਈ ਜੀ ਇਹਨੂੰ, ਗੁੜੀਆਂ ਨੂੰ, ਤੇ ਇਹਨਾਂ ਨੂੰ ਦੱਸਿਆ, ਤੇ ਉਹ ਤੋਂ ਬਾਅਦ ਦੂਸਰੇ ਦਿਨ ਤਾਂ ਫਿਰ ਅਸਲੋਂ ਇਹਨਾਂ ਨੂੰ ਉੱਠਿਆ ਨਹੀਂ ਗਿਆ ਜੀ।
ਹੂੰ।
ਫਿਰ ਮੈਂ ਡਾਕਟਰ ਨੂੰ ਵਿਖਾਇਆ ਜੀ ਇੱਥੇ ਪਿੰਡ, ਉਹ ਕਹਿੰਦੇ ਵੀ ਸਾਡੇ ਦਾ ਵਾਸਤੇ ਰੋਗ ਨਹੀਂ, ਤੇ ਫਿਰ ਸ਼ਹਿਰ ਲੈ ਗਏ JALALABAD ਜੀ।
ਹੂੰ।
ਤੇ ਉਹਨਾਂ ਕਿਹਾ ਵੀ ਇਹਨਾਂ ਨੂੰ ਨਾ ਜੇ ਦਵਾਈ ਖਾਣ ਨਾਲ ਨਾ ਜੀ ਉਹ ਇਹਨੂੰ ਕੋਈ ਪ੍ਰੋਬਲਮ ਹੋ ਗਈ ਤੇ ਟੀਕਾ ਲਾਉਣ ਨਾਲ ਕੋਈ ਨਾੜ 'ਚ ਲੱਗ ਗਿਆ ਜੀ।
ਹੂੰ।
ਠੀਕ ਹੈ ਜੀ। ਉਹ ਤੋਂ ਬਾਅਦ ਇਹਨਾਂ ਦੀਆਂ ਰਿਪੋਰਟਾਂ ਵੀ ਕਰਵਾ।
ਕਿੰਨੇ ਕਿੰਨੇ ਇੰਜੈਕਸ਼ਨ ਲਾਏ?
ਇਹ ਪੱਲੂ ਸਿੰਘ ਜੀ ਇੱਥੇ ਹੈਗਾ ਆਪਣੇ ਟੱਲੀ ਕਦੀਮ ਜੀ।
ਡਾਕਟਰ ਹੈ?
ਨਹੀਂ ਜੀ, ਹਕੀਮ ਹੈ ਜੀ।
ਹਕੀਮ ਹੈ?
ਹਾਂਜੀ।
ਤੇ ਉਹਨੇ ਇੰਜੈਕਸ਼ਨ ਲਗਾਇਆ?
ਹਾਂਜੀ ਹਾਂਜੀ।
ਕੀ ਕੋਈ ਡਿਗਰੀ ਡੁਗਰੀ ਹੈਗੀ ਉਹਦੇ?
ਨਹੀਂ ਜੀ।
ਸਾਨੂੰ ਤਾਂ ਕਿਸੇ ਨੇ ਦੱਸਿਆ ਸੀ ਵੀ ਚਲੇ ਜਾਓ ਉੱਥੇ, ਅਸੀਂ ਗਏ, ਸਾਨੂੰ ਪਤਾ ਹੀ ਨਹੀਂ ਸੀ ਵੀ ਡਾਕਟਰ ਇਹ ਹੈ।
ਅੱਛਾ। ਕਰ ਇੱਕ ਅੱਛਾ, ਫੇਰ ਅ, ਤੁਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ?
ਗੱਲ ਕੀਤੀ ਹੈ ਜੀ।
ਹਾਂ।
ਉਹ ਤੋਂ ਬਾਅਦ ਸਦਰ ਥਾਣੇ ਦਰਖਾਸਤ ਵੀ ਲਾਈ ਹੈ ਜੀ ਉਹਨਾਂ ਤੇ, ਤੇ ਉਹਨਾਂ ਨੇ ਉੱਥੇ ਜਾ ਕੇ ਸਾਡਾ ਇਹੋ ਫੈਸਲਾ ਹੋਇਆ ਵੀ ਗੁੱਡੀ ਦਾ ਇਲਾਜ ਕਰਾਵਾਂਗੇ ਜੀ। ਤੇ ਦੋ ਚਾਰ ਦਿਨ ਨਾਲ ਤੁਰੇ ਜੀ ਸਾਡੇ, ਬਠਿੰਡੇ ਵੀ ਗਏ ਨੇ ਜੀ, ਤੇ ਉਹ ਤੋਂ ਬਾਅਦ ਹੁਣ ਨਹੀਂ ਉਹ ਤੁਰਦੇ ਜੀ, ਤੇ ਗੁੱਡੀ ਦੀ ਸੀਰੀਅਸ ਹੁੰਦੀ ਜਾਂਦੀ ਹੈ ਜੀ, ਸਾਹ ਛੱਡ ਕੇ ਜੀ।
ਹੂੰ।
ਹਾਂਜੀ।
ਕੀ ਕਹਿਣਾ ਡਾਕਟਰਾਂ ਦਾ, ਕੀ ਦਿੱਕਤ ਆਈ?
ਇਹਨੂੰ ਕਹਿੰਦੇ ਨੇ ਵੀ ਜਿਹੜੀ ਦਵਾਈ ਟੀਕਾ ਲੱਗਿਆ ਕੋਈ ਨਾੜ 'ਚ ਲੱਗ ਗਿਆ ਜੀ, ਜਿਹਦੇ ਨਾਲ ਦੋਵੇਂ ਲੱਤਾਂ ਰੁਕ ਗਈਆਂ ਜੀ ਇਹਨਾਂ ਦਾ।
ਅੱਛਾ।
ਹਾਂਜੀ। ਥੋੜਾ ਤੇਰਾਂ ਸਾਲ ਜੀ।
ਕਿੰਨੀ ਉਮਰ ਹੈ ਗੁੜੀਆ ਦੀ? ਪੜ੍ਹਦੀ ਹੈ?
ਹਾਂਜੀ, ਪੜ੍ਹਦੀ ਹੈ ਜੀ ਅੱਠਵੀਂ ਕਲਾਸ, ਅੱਠਵੀਂ ਕਲਾਸ 'ਚ ਟੰਡੀ ਕਦੀਮ ਜੀ।
ਟੰਡੀ ਕਦੀਮ।
ਹਾਂਜੀ।
ਹੁਣ ਬਿਲਕੁਲ ਨਹੀਂ ਚੱਲ ਫਿਰ?
ਨਾ ਜੀ ਨਾ, ਬਸ ਜੀ ਬਾਹਰ ਅੰਦਰ ਵੀ ਸਾਰਾ ਚੇਅਰ ਤੇ ਕਰਾਈਦਾ ਜੀ।
ਕਿੰਨਾ ਚਿਰ ਹੋ ਗਿਆ?
ਹਾਂਜੀ।
ਕਿੰਨਾ ਚਿਰ ਹੋ ਗਿਆ ਇਹ?
ਹਾਂ, ਇਹਨੂੰ ਉਹਨੂੰ ਮਹੀਨਾ ਹੋਣ ਵਾਲੇ ਹੈ ਲਗਭਗ।
ਇੱਕ ਮਹੀਨਾ ਹੋ ਚੱਲਿਆ।
ਹਾਂਜੀ।
ਕੀ ਹੁਣ ਤੁਸੀਂ ਕੀ ਮੰਗ ਕੀ ਕਰਦੇ?
ਮੰਗ ਇਹ ਕਰਨੀ ਸਾਨੂੰ ਇਨਸਾਫ ਚਾਹੀਦਾ ਜੀ, ਸਾਡੀ ਕੁੜੀ ਦਾ ਇਲਾਜ ਕਰਵਾਇਆ ਜਾਵੇ ਜੀ, ਤੇ ਉਂਝ ਵੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ, ਗਰੀਬ ਘਰ ਹੈ ਜੀ।
ਹਾਂ, ਕੀ ਨਾ ਬਾਈ ਜੀ?
ਨਾਮ ਮੇਰਾ ਅੰਗਰੇਜ਼ ਸਿੰਘ ਹੈ ਜੀ।
ਕੀ ਮਸਲਾ ਹੋਇਆ ਅੰਗਰੇਜ਼ ਜੀ?
ਮਸਲਾ ਇਹ ਹੈ ਜੀ, ਸਾਨੂੰ ਤਾਂ ਹੁਣ ਪਤਾ ਲੱਗਾ ਕਿ ਤਕਰੀਬਨ ਵੀਹ ਪੱਚੀ ਵੀਹ ਕੁ ਦਿਨ ਹੋਏ ਨੇ ਤੇ ਕੁੜੀ ਨੂੰ ਮ- ਮਹੀਨੇ ਡੇਢ ਦੇ ਕਰੀਬ ਹੋ ਗਿਆ।
ਹੂੰ।
ਇਹ ਗੁੜੀਆ ਨੂੰ ਕੋਈ ਥੋੜੀ ਬਹੁਤੀ ਤਬੀਅਤ ਇਹਦੀ ਖਰਾਬ ਸੀਗੀ ਤੇ ਤਰਨ ਦੱਸੀ ਗਈ ਹੈ ਵੀ ਇਹਨੂੰ ਆਪਾਂ ਜਿੱਦਾਂ ਘਰੋਂ ਕਹਿ ਦਈਏ ਤਰਨ ਹੈ, ਤੇ ਇਹਨੂੰ ਤਰਨ ਦੱਸੀ ਗਈ ਹੈ, ਤੇ ਇਹਨਾਂ ਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਇੱਥੇ ਨਾ ਚਲੇ ਜਾਓ ਆਪਣੇ ਠੰਡੀ ਕਦੀਮ। ਠੰਡੀ ਕਦੀਮ ਕੋਈ ਹਕੀਮ ਹੈਗਾ ਹੈ, ਪਹਿਲਵਾਨ ਸਿੰਘ, ਪਹਿਲਵਾਨ ਸਿੰਘ ਪੱਲੂ, ਉਹਨਾਂ ਨੇ ਇਹਦੇ ਗੁੱਡੀਆ ਦੇ ਟੀਕਾ ਲਾ ਦਿੱਤਾ।
ਹੂੰ।
ਟੀਕਾ ਲਾਉਣ ਤੋਂ ਇਹ ਤਕਰੀਬਨ ਦੋ ਤਿੰਨ ਘੰਟਿਆਂ ਬਾਅਦ ਇਹਨਾਂ ਦੀ ਜਿਹੜੀ ਤਬੀਅਤ ਹੈ, ਹਾਲਾਤ ਹੈ ਜਿਹੜੇ ਇਹਨਾਂ ਦੇ ਗੁੱਡੀਆਂ ਦੇ ਖਰਾਬ ਹੁੰਦੇ ਗਏ।
ਹੂੰ।
ਜਿਹੜੇ ਗੋਡੇ ਆ, ਜਿਹੜੇ ਆਪ ਅ, ਅਰਕਾਂ ਸੀਗੀਆਂ, ਇਹ ਬਿਲਕੁਲ ਇਹਨਾਂ ਦੇ ਕੰਮ ਕਰਨੀਆਂ ਬੰਦ ਕਰ ਗਈਆਂ, ਜਿੱਥੇ ਖੜਨੇ ਖੜਦੇ ਸ਼ੁਰੂ ਹੋ ਗਈਆਂ। ਤੇ ਘਰ ਦੇ ਜਿਹੜੇ ਸੀਗੇ ਉਹ ਗਏ ਸੀ ਮਜ਼ਦੂਰੀ ਕਰਨ, ਘਰ ਦੇ ਮਜ਼ਦੂਰੀ ਕਰਨ ਗਏ ਹੋਏ ਸੀਗੇ।
ਹੂੰ।
ਜਦੋਂ ਉਹਨੇ ਆ ਕੇ ਵੇਖਿਆ ਵੀ ਇਹਦੇ ਹਾਲਾਤ ਇੰਨੇ ਨੇ, ਇਹਨੇ ਕਿਹਾ ਚੱਲ ਆਪਾਂ ਅੱਜ ਦਾ ਦਿਨ ਵੇਖ ਲਈਏ ਤੇ ਸਵੇਰੇ ਆਪਾਂ ਫਿਰ ਚੱਲਦੇ ਹਾਂ ਕਿਤੇ।
ਹੂੰ।
ਜਦੋਂ ਇਹ ਸਵੇਰੇ ਉੱਠੀ ਹੈ ਗੁੱਡੀਆ ਤੇ ਇਹਦੇ ਕੋਲੋਂ ਬਾਥਰੂਮ ਕਰਨ ਤੱਕ ਵੀ ਨਹੀਂ ਉੱਠਿਆ ਗਿਆ ਵੀ ਮੈਂ ਉੱਠ ਕੇ ਬਾਥਰੂਮ ਵੀ ਕਰ ਲਵਾਂ।
ਲੱਤਾਂ ਖੜੀ।
ਇਹ ਗੁੱਡੀ ਦੀਆਂ ਬਿਲਕੁਲ ਜਿਹੜਾ ਸਰੀਰ ਹੈ, ਬਾਹਾਂ ਤੇ ਲੱਤਾਂ ਦਾ ਇਹਨਾਂ ਦਾ ਕੰਮ ਕਰਨਾ ਬੰਦ ਕਰਤਾ।
ਹੂੰ।
ਤੇ ਫਿਰ ਅਸੀਂ ਇਹਨਾਂ ਨੂੰ ਤੁਰੰਤ ਜਦੋਂ ਚੱਕਿਆ, JALALABAD ਲੈ ਕੇ ਗਏ ਤੇ ਉਹਨਾਂ ਕਿਹਾ ਵੀ ਇਹਨੂੰ ਕੋਈ ਗਲਤ ਉਹਨਾਂ ਵੀ ਜਿੱਦਾਂ ਬਿਮਾਰੀ ਸੀ ਤੇ ਤੁਸੀਂ ਇਹਨੂੰ ਕੀ ਕਰਵਾਇਆ? ਉਹ ਕਹਿੰਦੇ ਵੀ ਇਹਨੂੰ ਲਵਾਇਆ ਸੀ ਇੰਜੈਕਸ਼ਨ।
ਹੂੰ।
ਉਹ ਕਹਿੰਦੇ ਵੀ ਇਹਨੂੰ ਇੰਜੈਕਸ਼ਨ ਕਰ ਗਿਆ ਇਲੈਕਸ਼ਨ ਤੇ ਇਲੈਕਸ਼ਨ ਕਰ ਗਿਆ ਤੇ ਇਹ ਤੁਸੀਂ ਤਾਂ ਕਰਕੇ ਇਹਨੂੰ ਵੀ ਤੁਸੀਂ ਹੋਰ ਕਿਤੇ ਲੈ ਜਾਓ, ਸਾਡੇ ਕੋਲ ਇਹਦਾ ਇਲਾਜ ਨਹੀਂ ਹੈਗਾ।
ਹੂੰ। ਹੂੰ।
ਠੀਕ ਹੈ। ਉਹ ਤੋਂ ਬਾਅਦ ਫਿਰ ਅਸੀਂ ਇਹਨਾਂ ਨਾਲ ਇਹਨਾਂ ਨੇ ਗੱਲ ਕਰੀ ਹੈ ਤੇ ਇਹਨਾਂ ਕਿਹਾ ਚਲੋ ਕੋਈ ਗੱਲ ਨਹੀਂ, ਵੀ ਪਹਿਲਾਂ ਤਾਂ ਇਹਨਾਂ ਗੱਲ ਨਹੀਂ ਸੁਣੀ। ਜਦੋਂ ਲਾਈ ਦਰਖਾਸਤ, ਦਰਖਾਸਤ ਤੋਂ ਬਾਅਦ ਇਹਨਾਂ ਨੇ ਗੱਲ ਸੁਣੀ ਹੈ ਇਹਨਾਂ ਦੀ।
ਹੂੰ।
ਜਦੋਂ ਇਹਨਾਂ ਦੀ ਗੱਲ ਸੁਣੀ ਹੈ ਤਾਂ ਫਿਰ ਉੱਥੇ ਥਾਣੇ ਇਹਨਾਂ ਨੇ ਮਨਜ਼ੂਰ ਕੀਤਾ ਕਿ ਅਸੀਂ ਕੁੜੀਆਂ ਦਾ ਚਾਹੇ ਸਾਡਾ ਰੁਪਈਆ ਲੱਗੇ ਹਜ਼ਾਰ, ਚਾਹੇ ਲੱਗੇ ਲੱਖ, ਅਸੀਂ ਲਾਵਾਂਗੇ, ਕੁੜੀਆਂ ਨੂੰ ਬਿਲਕੁਲ ਠੀਕ ਕਰਕੇ ਤੋਰ ਕੇ ਕੱਲਾਂਗੇ।
ਹੂੰ। ਇਹ- ਇਹ
ਥਾਣੇ ਮੰਨੀ ਹੈ, ਅਸੀਂ ਇਲਾਜ ਕਰਾਵਾਂਗੇ ਜੀ। ਠੀਕ ਹੈ ਜੀ। ਉਦੋਂ ਉਹਨਾਂ ਨੇ ਕੋਈ ਪੰਜ ਸੱਤ ਦਿਨ, ਜਿੱਦਾਂ ਵੀ ਪੁਲਿਸ ਦਾ ਡਰ ਸੀ ਜਿਵੇਂ ਵੀ, ਉਹਨਾਂ ਨੇ ਕੋਈ ਪੰਜ ਸੱਤ ਦਿਨ ਨਾਲ ਤੁਰੇ ਨੇ।
ਹੂੰ।
ਉਹ ਕੁੜੀ ਨੂੰ ਨਾਲ ਤੁਰਨ ਦੇ ਨਾਲ ਇਹਨਾਂ ਨੂੰ ਕੋਈ ਇੱਕ ਪਰਸੈਂਟ ਦਾ ਵੀ ਬੱਚੀ ਨੂੰ ਫਰਕ ਨਹੀਂ ਪਿਆ। ਹੁਣ ਉਹ ਦੋ ਤਿੰਨ ਦਿਨ ਹੋ ਗਏ ਨੇ, ਫੋਨ ਲਾਈ ਜਾਂਦੇ ਨੇ ਵੀ ਬੱਚੀ ਨੂੰ ਬਠਿੰਡੇ ਲੈ ਕੇ ਚੱਲੀਏ ਜਾਂ ਕਿਤੇ ਵੀ ਸਰਕਾਰੀ ਹਸਪੀਟਲ, ਪ੍ਰਾਈਵੇਟ ਹਸਪੀਟਲ ਲੈ ਕੇ ਚੱਲੀਏ ਵੀ ਇਲਾਜ ਕਰਵਾਈਏ, ਤੇ ਉਹ ਮਤਲਬ ਇਹਨਾਂ ਦੀ ਗੱਲ ਹੀ ਨਹੀਂ ਸੁਣ ਰਹੇ।
ਇਲਾਜ ਕਰਾਈ
ਉਹ ਕਹਿੰਦੇ ਨੇ ਹੁਣ ਤੁਸੀਂ ਕਰਵਾ ਲਓ ਜਾਂ ਜਿਵੇਂ ਵੀ। ਤੇ ਇਹ ਜਿਹੜਾ ਪਰਿਵਾਰ ਹੈ, ਇਹ ਮੇਰੇ ਤਾਏ ਦਾ ਮੁੰਡਾ ਹੈ। ਇਹ ਬਿਲਕੁਲ ਇਹਨਾਂ ਦਾ ਜਿਹੜਾ ਘਰ ਦਾ ਖਰਚਾ ਹੈ, ਉਹ ਕੁੜੀਆਂ ਨੇ ਜਿਹੜੀਆਂ ਤੇ ਉਹਨਾਂ ਤੇ ਡਿਪੈਂਡ ਹੈ, ਚਾਹੇ ਉਹ ਆਪ ਕਰਦੇ ਨੇ ਥੋੜ੍ਹਾ ਬਹੁਤਾ ਕੰਮ ਤੇ ਉਹਦੇ ਤੇ ਡਿਪੈਂਡ। ਹੁਣ ਕਹਿੰਦਾ ਤੁਸੀਂ ਆਪ ਕਰਵਾਓ, ਪਰ ਇਹ ਆਪ ਕਰਵਾ ਨਹੀਂ ਸਕਦੇ।
ਹੂੰ।
ਇਹਨਾਂ ਕੋਲ ਇੰਨਾ ਨਹੀਂ, ਇਹਨਾਂ ਦਾ ਘਰ ਦਾ ਖਰਚਾ ਹੀ, ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਸਿਰਫ ਘਰ ਦੀ ਚਾਰ ਮਰਲੇ ਪੰਜ ਮਰਲੇ ਜਗ੍ਹਾ ਹੀ ਹੈ।
ਹੂੰ।
ਤੇ ਕੁੜੀ ਹੁਣ ਇਹਨਾਂ ਦੇ ਜਿਹੜਾ ਘਰ ਦਾ ਸਿਸਟਮ ਹੈ ਉਹ ਬਹੁਤ ਔਖਾ, ਪਰ ਇਹ ਤਾਂ ਇਲਾਜ ਕਰਾ ਨਹੀਂ ਸਕਦੇ। ਤਾਂ ਅਸੀਂ ਕਹਿੰਦੇ ਹਾਂ ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ, ਜੋ ਵੀ ਹਕੀਮ ਤੇ ਬਣਦੀ ਹੈ। ਜੇ ਉਹ ਨਾਲ ਤੁਰਦਾ ਤਾਂ ਵੀ ਸਾਨੂੰ ਮਨਜ਼ੂਰ ਹੈ, ਜਿਵੇਂ ਕਹਿੰਦੇ ਨੇ। ਸਾਨੂੰ ਤਾਂ ਇਨਸਾਫ ਚਾਹੀਦਾ ਜੀ। ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਅੰਗਰੇਜ਼ ਸਿੰਘ ਜੀ।
ਪਿੰਡ?
ਢੰਡੀ ਖੁਰਦ ਜੀ।
ਜੀ ਜੀ।
ਕੀ ਮਸਲਾ ਹੋ ਗਿਆ?
ਮਸਲਾ ਹੋ ਗਿਆ ਵੀ ਸਾਨੂੰ ਕਿਸੇ ਨੇ ਆਣ ਕੇ ਇੱਥੇ ਦੱਸਿਆ ਸੀ ਵੀ ਉੱਥੇ ਡਾਕਟਰ ਰਹਿੰਦਾ, ਲੈ ਜਾਓ ਕੁੜੀ ਨੂੰ, ਗੀਨ ਕੱਢਦਾ ਹੈ ਜੀ।
ਹਾਂ, ਕੀ ਹੋਇਆ ਕੀ ਸੀ ਕੁੜੀ ਨੂੰ?
ਇਹਨੂੰ ਦਰਦ ਮਾੜਾ ਮੋਟਾ ਹੈਗਾ ਸੀ ਤੇ ਗੀਨ ਹੈਗੀ ਸੀ, ਅਸੀਂ ਗਏ ਚਲੇ ਸੀ ਗੀਨ ਕਢਾਉਣ। ਸਾਨੂੰ ਨਹੀਂ ਪਤਾ ਸੀ ਵੀ ਟੀਕਾ ਵੀ ਲਾਉਂਦਾ ਹੈ ਕਿ ਕੀ ਕਰਦਾ ਆ।
ਹੂੰ।
ਉਹਨੇ ਜਾਂਦੇ ਟੀਕਾ ਨਬਜ ਵੇਖ ਕੇ ਕਹਿੰਦਾ ਇਹਨੂੰ ਬੁਖਾਰ ਹੈਗਾ, ਟਾਈਫਾਈਡ ਆ ਹੈਗਾ ਆ। ਉਹਨੇ ਟੀਕਾ ਲਾ ਦਿੱਤਾ ਖੜੀ ਖਲੋਤੀ ਨੂੰ ਨਾੜ ਵਿੱਚ।
ਹੂੰ। ਹੂੰ।
ਇਹ ਇੱਕ ਦਿਨ ਮਾੜੀ ਮੋਟੀ ਹੋਈ ਹੈ ਤੇ ਅਸੀਂ ਬਾਹਰ ਤਾਲ ਨੂੰ ਗਈਆਂ ਚਲੇ ਤਿੰਨੇ ਮਾਵਾਂ ਧੀਆਂ ਤੇ ਆਈਆਂ ਜਦੋਂ ਬਾਅਦ ਤੇ ਇਹਨੂੰ ਕੋਠਾ ਇਹਨੂੰ ਟੱਟੀ ਪਿਸ਼ਾਬ ਇਹਨੂੰ ਵੀ ਰੇਹੜੀ ਤੇ ਕਰਾਈ ਦਾ ਸਾਰਾ ਕੁਛ।
ਹੂੰ।
ਉਹਨੇ ਪੁੜੀਆਂ ਵੀ ਦੇ ਦਿੱਤੀਆਂ, ਦਸ ਵੀਹ ਬੰਨ ਦਿੱਤੀਆਂ ਨੇ ਤੇ ਟੀਕਾ ਲਾ ਦਿੱਤੇ।
ਹੂੰ।
ਆਂਦਾ ਹਾਂ ਦੋ ਸੌ ਰੁਪਈਆ ਆਂਦਾ ਬਣ ਗਿਆ ਤਾਂ ਸੌ ਰੁਪਈਆ ਮੈਂ ਲੈ ਗਈ ਸੀ ਤੇ ਸੌ ਰੁਪਈਆ ਤਿੰਨਾਂ ਦਿਨਾਂ ਬਾਅਦ ਆਓ ਤੇ ਮੁੜ ਦੇ ਜਾਓ। ਤੇ ਮੈਂ ਕਿਹਾ ਚਲੋ ਠੀਕ ਹੈ।
ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਅਸੀਂ ਘਰ ਆ ਗਏ ਸੀ।
ਹੂੰ।
ਸਾਡੇ ਨਾਲ ਹੁਣ ਅੱਗੇ ਮਾੜਾ ਮੋਟਾ ਟੁਰੇ ਆ, ਹੁਣ ਟੁਰਦੇ ਨਹੀਂ, ਸਾਥ ਵਿੱਚ ਛੱਡ ਗਿਆ ਜੀ।
ਨਹੀਂ, ਕੁੜੀ ਨੂੰ ਕੀ ਹੋਇਆ ਉਸ ਤੋਂ ਬਾਅਦ?
ਲੱਤਾਂ ਖੜ ਗਈਆਂ ਜੀ।
ਅੱਛਾ, ਲੱਤਾਂ ਖੜ ਗਈਆਂ।
ਹਾਂ, ਦੋਵੇਂ।
ਤੁਸੀਂ ਲੈ ਕੇ ਗਏ ਹੁਣ ਬਾਹਰ ਕਿਤੇ ਦਿਖਾਇਆ?
ਵਿਖਾਇਆ, ਬਠਿੰਡੇ ਵੀ ਵਿਖਾਇਆ, ਬੜੇ ਥਾਈਂ ਲੈ ਗਏ ਅਸੀਂ।
ਅੱਛਾ।
ਉਹਨਾਂ ਕਿਹਾ ਵੀ ਤੇ ਜਾਣੇ ਕਿ ਹਸਪਤਾਲ ਬੰਦ ਹੁੰਦਾ, ਕਿਤੇ ਕਿਵੇਂ, ਕਿਧਰ ਲੈ ਜਾਂਦੇ, ਕਿਤੇ ਕਿਤੇ ਲੈ ਜਾਂਦੇ।
ਹੂੰ।
ਹਾਂਜੀ।
ਕੀ ਦਿੱਤਾ ਸੀ ਉਹਨੇ? ਆਹ ਪੁੜੀਆਂ?
ਹਾਂਜੀ, ਆਹ ਪੁੜੀਆਂ ਦੇਸੀ ਦਵਾਈ।
ਅੱਛਾ, ਇਹ ਦੇਸੀ ਦਵਾਈ ਦੀਆਂ ਪੁੜੀਆਂ।
ਹਾਂਜੀ ਹਾਂਜੀ।
ਦਿਖਾਓ ਜੀ।
ਆਈ ਬੇਟਾ, ਫੜੀ ਉਹਦੇ ਪਾਸ।
ਕੀ ਹੈਗਾ ਇਹਦੇ ਚ?
ਹਾਂਜੀ, ਪਤਾ ਨਹੀਂ ਕਿ ਜਿਹੜੀ ਬੂਟੀ ਕਾਹਦੀ ਹੈਗੀ, ਹਲੀਆਂ ਜੀ ਕਾਹਦੀਆਂ ਨੇ। ਇਹ ਦਸ ਦਸ ਪੁੜੀਆਂ ਹੈਗੀਆਂ ਸੀ ਜੀ।
ਦੋ ਤੋਂ ਉੱਥੇ ਖਾੜ ਤੇ ਖਵਾ ਦਿੱਤੀ ਅਸੀਂ, ਉਹ ਟੀਕਾ ਲਾ ਦਿੱਤਾ।
ਹੂੰ। ਇਹ ਤਾਂ ਕੋਈ ਗੋਲੀਆਂ ਗੋਲੀਆਂ ਪੀਸੀਆਂ ਲੱਗਦੀਆਂ।
ਦੂਜੀ ਖਾਨੇ ਇੱਕ ਹੋਰ ਹੈਗੀ ਜੀ।
ਅੱਛਾ, ਤੁਸੀਂ ਹੁਣ ਉਹਦੇ ਨਾਲ ਗੱਲ ਕਰਦੇ ਹੋ ਤੇ ਕੀ ਅੱਗੋਂ ਡਾਕਟਰ ਕੀ ਕਹਿੰਦਾ, ਕੀ ਹਕੀਮ ਵੈਦ?
ਉਹ ਕਹਿੰਦੇ ਨੇ ਜੀ ਵੀ ਤੁ- ਜਿਹੜਾ ਕੋਈ ਹੁੰਦਾ ਆਪਦਾ ਵੀ ਤੁਸੀਂ ਕਰ ਲਓ, ਵੀ ਅਸੀਂ ਇਸ ਵਾਰ ਹੁਣ ਇਲਾਜ ਨਹੀਂ ਕਰਾਉਣਾ ਜੀ, ਨਾ ਸਾਡੇ ਕੋਲ ਟਾਈਮ, ਨਾ ਅਸੀਂ ਇਹਨੂੰ ਬੱਚੇ ਨੂੰ ਲੈ ਕੇ ਜਾਣਾ ਜੀ।
ਹੂੰ। ਹੂੰ। ਠੀਕ।
ਤੇ ਫੋਨ ਚੱਕਣਾ ਵੀ ਬੰਦ ਕਰ ਗਏ ਜੀ।
ਠੀਕ। ਕੀ ਨਾਂ ਹੈ ਤੁਹਾਡਾ?
ਸੁਰਿੰਦਰ ਸਿੰਘ ਜੀ।
ਸੁਰਿੰਦਰ ਸਿੰਘ, ਕੀ ਮਸਲਾ ਹੋਇਆ ਹੈ ਜਿਹੜਾ ਆਰੋਪ ਲਗਾਏ ਜਾ ਰਹੇ ਹੈ ਕਿ ਤੁਹਾਡੇ ਫਾਦਰ ਸਾਹਿਬ ਦੇ ਵੱਲੋਂ ਅ, ਇੱਕ ਲੜਕੀ ਹੈ, ਉਹਨੂੰ ਇੰਜੈਕਸ਼ਨ ਲਗਾਇਆ ਗਿਆ ਔਰ ਉਸ ਦੀਆਂ ਲੱਤਾਂ ਖੜ ਗਈਆਂ?
ਹਾਂਜੀ।
ਕੀ ਮਾਮਲਾ ਕੀ ਹੈ ਪੂਰਾ?
ਠੀਕ ਹੈ ਜੀ, ਉਹ ਜਿਵੇਂ ਮਰਜ਼ੀ ਉਹ ਕਹੀ ਜਾਣ, ਉਹਨਾਂ ਦਾ ਤਾਂ ਆਪਾਂ ਯਕੀਨ ਨਹੀਂ ਕਰ ਸਕਦੇ, ਉਹ ਤਾਂ ਬੜਾ ਕੁਝ ਕਹਿ ਰਹੇ ਨੇ ਤੇ ਪਹਿਲਾਂ ਵੀ ਕਹਿ ਰਹੇ ਸੀ। ਚਲੋ ਭਾਈਬੰਦੀ ਨਾਲ ਉਹਨਾਂ ਦੀ ਸਪੋਰਟ ਕੀਤੀ ਅਸੀਂ ਵੀ ਚਲੋ ਚਾਰ ਬੰਦਿਆਂ 'ਚ ਉਹਨਾਂ ਕਿਹਾ ਸੀ ਚਲੋ ਗਰੀਬ ਘਰ ਹੈ ਤੇ ਤੂੰ ਇੱਕ ਦੋ ਵਾਰੀ ਦਵਾਈ ਦਵਾ ਲੈ ਇਹਨੂੰ, ਮੈਂ ਦਵਾ ਲੈਂਦੀ ਸੀ।
ਜੀ ਜੀ।
ਮਸਲਾ ਇਹ ਹੈ ਵੀ ਮੇਰੇ ਫਾਦਰ ਸਾਹਿਬ ਸੱਤਰ ਸਾਲ ਦੀ ਉਮਰ ਉਹਨਾਂ ਦੀ, ਤੇ ਉਹ ਮਤਲਬ ਕਿ ਜਿਵੇਂ ਦਮ ਝਾੜਾ ਕਰ ਲੈਂਦੇ ਨੇ ਤੇ ਜਾਂ ਕੋਈ ਨਾੜ ਨਿਕਲੀ, ਉਹ ਨਾੜ ਚੜੀ ਹੋਵੇ ਜਾਂ ਕੋਈ ਗੋਡਾ ਨਿਕਲਿਆ ਹੋਵੇ ਤਾਂ ਉਹ ਵੇਖ ਲੈਂਦੇ ਆ ਵੀ ਇਹਨਾਂ ਨੇ ਕੀ ਕੀਤਾ ਵੀ ਇੱਥੇ।
ਹੂੰ। ਹੂੰ। ਵੈਦ ਦਾ ਕੰਮ ਕਰਦੇ?
ਹਾਂਜੀ, ਵੈਦ ਦਾ ਕੰਮ ਕਰਦੇ ਹਨ, ਬਾਕੀ ਉਹਨਾਂ ਨੂੰ ਵੈਦ ਬਾਰੇ ਕੋਈ ਇੰਨੀ ਜ਼ਿਆਦਾ ਨੌਲੇਜ ਨਹੀਂ ਗੀ, ਜਿਵੇਂ ਟਾਈਫਾਇਡ ਦਾ ਦਮ ਕਰ ਲੈਂਦੇ ਹਨ ਤੇ ਇਸ ਤਰੀਕੇ ਨਾਲ ਉਹ ਕਰ ਲੈਂਦੇ ਨੇ ਸਾਰਾ ਸਿਸਟਮ ਆਪਦਾ।
ਹੂੰ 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 ਹੂੰ
ਤੇ ਮਤਲਬ ਕਿ ਇਹਨਾਂ ਨੇ ਕੀ ਕੀਤਾ ਵੀ ਕਿਸੇ ਦਾ ਨਾਮ ਲੈ ਕੇ ਇਹਨਾਂ ਪੂਰਾ ਪਹਿਲਾਂ ਟਰੈਪ ਬਣਾਇਆ ਹੈ।
ਹੂੰ ਹੂੰ
ਕੁੜੀ ਨੂੰ ਪਹਿਲਾਂ ਹੀ ਪ੍ਰੋਬਲਮ ਸੀ ਵੈਸੇ, ਤੇ ਇਹਨਾਂ ਨੇ ਪੂਰਾ ਟਰੈਪ ਬਣਾ ਕੇ ਇਹਨਾਂ ਨੇ ਇੱਥੇ ਆਏ ਨੇ ਤੇ ਇਹ ਇਹਨਾਂ 'ਚ ਚਾਰ ਪੰਜ ਬੰਦੇ ਸ਼ਾਮਲ ਨੇ ਜਿਨ੍ਹਾਂ ਨੂੰ ਸਾਨੂੰ ਫੋਨ ਕਰ ਰਹੇ ਨੇ, WhatsApp ਕਾਲ ਵੀ ਕਰ ਰਹੇ ਨੇ।
ਅੱਛਾ ਜੀ। ਅੱਛਾ।
ਤੇ ਮਤਲਬ ਇਹ ਸਾਨੂੰ ਪੈਸੇ ਦੀ ਡਿਮਾਂਡ ਕਰ ਰਹੇ ਨੇ, ਕੋਈ ਕਹਿੰਦਾ ਵੀ ਪੰਜਾਹ ਹਜ਼ਾਰ ਦੇ ਦਿਓ, ਕੋਈ ਕਹਿੰਦਾ ਵੀ ਤੁਹਾਡਾ ਰਾਜੀਨਾਮਾ ਕਰਾ ਦੇਣਾ ਲੱਖ ਰੁਪਏ ਦੇ ਦਿਓ, ਕੋਈ ਕਹਿੰਦਾ ਵੀਹ ਹਜ਼ਾਰ।
ਕੌਣ ਕੌਣ ਮੰਗ ਕਰ ਰਿਹਾ? WhatsApp ਕਾਲ ਕੌਣ ਕਰ ਰਿਹਾ?
ਇਹ ਇੱਕ ਤਾਂ WhatsApp ਕਾਲ ਇਹਦਾ ਫਾਦਰ ਮੈਨੂੰ ਕਰ ਰਿਹਾ ਕਾਲ, WhatsApp ਕਾਲ ਕਰ ਰਹੇ ਨੇ।
ਅੱਛਾ।
ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਮੇਰੇ ਕੋਲ ਆ ਕੇ ਗੱਲ ਕਰ ਲਓ, ਕੋਈ ਗੱਲ ਨਹੀਂ, ਜਿਹੜੀ ਗੱਲ ਹੋਵੇ ਤੂੰ ਮੇਰੀ ਗੱਲ ਕਰਨੀ WhatsApp ਕਾਲ ਕਿਉਂ ਕਰਦੇ ਤੁਸੀਂ?
ਹੂੰ।
ਮੈਂ ਹੁਣ WhatsApp ਕਾਲ ਕਰਨਾ ਚੱਕਣੀ ਬੰਦ ਕਰਤੀ, ਮੈਂ ਤੁਹਾਨੂੰ ਦਿਖਾ ਦਾਂਗਾ ਮੇਰੀ WhatsApp ਕਾਲ ਕਿੰਨੀਆਂ ਕਰਦੇ ਨੇ ਮੈਨੂੰ।
ਹੂੰ।
ਤੇ ਦੂਸਰਾ ਮਤਲਬ ਕਿ ਇਹ ਜਿਹੜੇ ਬੰਦੇ ਵਿੱਚ ਰਲੇ ਹੋਏ ਨੇ, ਉਹਨਾਂ ਨੇ ਇਹਨਾਂ ਨੂੰ ਇਲਜ਼ਾਮ ਲਾਏ ਨੇ ਫਾਦਰ ਸਾਹਿਬ ਤੇ ਵੀ ਇਹਨਾਂ ਨੇ ਇੰਜੈਕਸ਼ਨ ਲਾਇਆ।
ਹੂੰ।
ਮੈਂ ਇਹਨਾਂ ਨੂੰ ਵਧਵਾ ਡਾਕਟਰ ਸਾਹਿਬ ਕੋਲ ਲੈ ਗਿਆ ਸੀ ਮੁਕਤਸਰ ਸਾਹਿਬ ਪਹਿਲੀ ਵਾਰ, ਤੇ ਪਹਿਲਾਂ ਇਹਨਾਂ ਨੇ ਦੋ ਵਾਰੀ ਦਵਾਈ ਕਿਤੇ ਹੋਰ ਲੈ ਚੁੱਕੇ ਸੀ ਮੇਰੇ ਤੋਂ ਪਹਿਲਾਂ ਵੀ।
ਮੁਕਤਸਰ। ਅੱਛਾ ਜੀ।
ਇੱਕ ਤਾਂ ਇਹਨਾਂ ਨੇ ਲਿਆਂਦੀ ਸੀ ਨਹਿਰਾਂ ਤੋਂ, ਮੁਕਤਸਰ ਰੋਡ ਤੋਂ, ਤੇ ਉਸ ਤੋਂ ਇਲਾਵਾ ਇਹਨਾਂ ਨੇ ਲਿਆਂਦੀ ਸੀ ਆਪਣੇ ਥਾਰੇ ਵਾਲੇ ਚੋਂ ਉਹ।
ਹਾਂ। ਹਾਂ। ਹੂੰ।
ਤੇ ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ, ਇੱਕ ਮਿੰਟ, ਮੇਰੀ WhatsApp ਮੈਨੂੰ ਕਾਲ ਰੈਗੂਲਰ ਕਰ ਰਹੇ ਨੇ।
ਉਹ ਤਾਂ ਉਹ ਵੀ ਕਹਿੰਦੇ ਕਹਿੰਦੇ ਸਾਡੀ ਕਾਲ ਨਹੀਂ ਚੱਕੀ ਜਾ ਰਹੀ।
ਕਾਲ ਨਹੀਂ, ਕਾਲ ਮੈਂ ਚੱਕਦਾ, ਮੈਨੂੰ ਉਹ ਵੀ ਦਿਖਾ ਦਿੰਦਾ ਮੈਂ। ਤੇ ਆਹ ਦੇਖੋ, ਇੱਥੇ ਪਈਆਂ ਇਹਨਾਂ ਦਾ ਨੰਬਰ, ਤੇ ਆਹ ਦੇਖੋ, ਆਹ ਕਿੰਨੀਆਂ ਕਾਲਾਂ ਆਈਆਂ ਹੋਈਆਂ ਇਸ ਨੰਬਰ ਤੋਂ।
ਹੂੰ
ਆਹ ਦਸ ਕਾਲਾਂ ਆਈਆਂ ਹੋਈਆਂ।
ਹੂੰ
ਪਹਿਲਾਂ ਇਹਨਾਂ ਦਾ ਮੈਂ ਕਾਲ ਚੱਕੀ ਸੀ, ਗੱਲ ਵੀ ਕੀਤੀ ਸੀ ਇਹਨਾਂ ਦੀ ਇਸ ਨੰਬਰ ਤੇ, ਤੇ ਇਹਨਾਂ ਨੇ ਮੈਨੂੰ ਰੁਪਈਆਂ ਦੀ ਮੰਗ ਕੀਤੀ ਸੀ।
ਹੂੰ
ਆਵੇ ਆਹ ਕਾਲ ਹੋਈ ਵੀ ਹੈ, ਕਿੰਨੇ ਮਿੰਟ ਆ ਪਹਿਲਾਂ ਵੀ ਆਈ ਵੀ ਕਾਲ, ਪਹਿਲਾਂ ਹੋਰ ਹੀ ਬੜੀਆਂ ਕਾਲਾਂ ਆਈਆਂ ਹੋਈਆਂ ਨੇ। ਮਤਲਬ ਕਿ ਮੈਨੂੰ ਇਹ ਇਹ ਫਾਦਰ ਸਾਹਿਬ ਇਹਨਾਂ ਦਾ ਮੰਗ ਕਰ ਰਹੇ ਨੇ।
ਕੌਣ ਕੌਣ ਮੰਗ ਕਰ ਰਿਹਾ?
ਇੱਕ ਇਹਨਾਂ ਦਾ ਹੋਰ ਬੰਦਾ ਹੈ।
ਕਿੰਨੇ ਪੈਸੇ ਮੰਗ ਰਹੇ?
ਉਹ ਕਹਿੰਦੇ ਨੇ ਵੀ ਸਾਨੂੰ ਤੁਸੀਂ, ਕੋਈ ਕਹਿੰਦਾ ਪੰਜਾਹ ਹਜ਼ਾਰ, ਕੋਈ ਕਹਿੰਦਾ ਵੀਹ ਹਜ਼ਾਰ, ਕੋਈ ਕਹਿੰਦਾ ਲੱਖ।
ਹੂੰ
ਵੀ ਜਿਵੇਂ ਪਹਿਲਾਂ ਵੀਹ ਹਜ਼ਾਰ ਕਹਿੰਦੇ ਸੀ, ਫਿਰ ਪੰਜਾਹ ਹਜ਼ਾਰ, ਫਿਰ ਮੈਂ ਅਸੀਂ ਕਿਹਾ ਵੀ ਸਾਡਾ ਮਸਲਾ ਕੀ ਦੱਸੋ ਸਾਨੂੰ, ਮ- ਮੰਗ ਕਾਹਦੀ ਕਰਦੇ ਸਾਡੇ ਕੋਲੋਂ, ਵੀ ਕਿਸ ਗੱਲ ਤੇ ਸਾਨੂੰ ਇੰਨੇ ਪੈਸੇ ਮੰਗਦੇ ਜੇ, ਵੀ ਕੀ ਚੱਕਰ ਕੀ ਹੈ?
ਹੂੰ ਤੁਹਾਡੇ- ਤੁਹਾਡੇ ਫਾਦਰ ਸਾਹਿਬ ਨੇ ਕੋਈ ਐਲੋਪੈਥਿਕ ਦਵਾਈਆਂ ਰੱਖੀਆਂ, ਇੰਜੈਕਸ਼ਨ ਵਗੈਰਾ ਰੱਖਿਆ ਹੋਇਆ ਘਰੇ?
ਨਹੀਂ ਨਹੀਂ ਉਹਨਾਂ ਕੋਲ ਜਿਵੇਂ ਮੰਨ ਕੇ ਚੱਲੋ ਅ, ਟਾਈਫਾਇਡ ਦਾ ਹੁੰਦਾ ਨਾ, ਜਿਵੇਂ ਉਹ ਗਊ ਤੰਤੀ ਵਗੈਰਾ, ਉਹ ਘਰੇ ਵਰਤਦੇ ਹਾਂ ਅਸੀਂ।
ਆਯੁਰਵੈਦਿਕ।
ਆਯੁਰਵੈਦਿਕ ਉਹ ਜਿਵੇਂ ਘਰੇ ਵਰਤਦੇ ਨੇ, ਉਹ ਕਿਸੇ ਨੂੰ ਭਾਈਚਾਰਾ ਵਾਸੀ ਆ ਜਾਵੇ ਕੋਈ ਕੋਈ ਗਰੀਬ ਬੰਦਾ ਆ ਜਾਵੇ ਤਾਂ ਉਹ ਕਈ ਕਈ ਵਾਰੀ ਫ੍ਰੀ ਸੇਵਾ ਕਰ ਦਿੰਦੇ ਆ, ਮਤਲਬ ਦੇ ਦਿੰਦੇ ਹਾਂ ਅਸੀਂ ਕਿਸੇ ਨੂੰ।
ਹੂੰ ਠੀਕ ਹੈ। ਠੀਕ ਹੈ।
ਇਹਨਾਂ ਨੂੰ ਤਾਂ ਇਹਨਾਂ ਨੂੰ ਤਾਂ ਅਸਲ ਜਦੋਂ ਦਵਾਈ ਲੈਣ ਆਏ ਸੀ ਸਾਡੇ ਕੋਲ-
ਕੋਈ ਤੁਹਾਡੇ ਫਾਦਰ ਸਾਹਿਬ ਨੇ ਕੋਈ ਡਿਗਰੀ ਡੁਗਰੀ ਕੀਤੀ ਕਿ ਵੈਸੇ ਹੀ ਉਦਾਂ ਹੀ ਮਤਲਬ ਕਿ ਜਰਨਲ ਹੀ ਕਰਦੇ?
ਨਹੀਂ, ਨਹੀਂ, ਇਹ ਤਾਂ ਸ਼ੁਰੂ ਤੋਂ ਜਿਵੇਂ ਜੱਦੀ ਹੈਗਾ ਨਾ ਚੱਲਦਾ ਹੁੰਦਾ ਹੈ। ਵੀ ਇਹਨਾਂ ਨੇ ਅਹ, ਮਾੜਾ ਮੋਟਾ ਸਿੱਖਿਆ ਹੋਇਆ ਜਿਵੇਂ- ਹਾਂਜੀ, ਪਹਿਲਾਂ ਭਲਵਾਨੀ ਕਰਦੇ ਸੀ।
ਠੀਕ ਹੈ। ਪਹਿਲਵਾਨੀ ਕਰਦੇ ਸੀ?
ਤੇ ਮਤਲਬ ਕਿ ਇਹਨਾਂ ਨੇ ਜਦੋਂ ਕੁੜੀ ਆਈ ਸੀ ਸਾਡੇ ਕੋਲ, ਸੀਸੀਟੀਵੀ ਕੈਮਰੇ ਦੀ ਫੁਟੇਜ ਹੈਗੀਆਂ ਨੇ, ਉਦੋਂ ਵੀ ਮੁਸ਼ਕਲ ਤੁਰ ਕੇ ਆਈ ਸੀ, ਉੱਥੇ ਰੇਹੜੀ ਤੇ ਲੈ ਕੇ ਆਏ ਸੀ, ਮੋਟਰਸਾਈਕਲ ਵਾਲੀ ਰੇਹੜੀ ਤੇ।
ਅੱਛਾ। ਜੀ। ਅੱਛਾ।
ਕੁੜੀ ਨੂੰ ਮੋਟਰਸਾਈਕਲ ਰੇਹੜੀ ਦੇ ਵਿੱਚ ਬਿਠਾ ਕੇ ਲਿਆਂਦਾ ਸੀ, ਉੱਥੋਂ ਤੁਰ ਕੇ ਆਈ ਸੀ ਮੁਸ਼ਕਲ।
ਹਾਂ।
ਤੇ ਇਹਨਾਂ ਨੇ ਇਹ ਕਿਹਾ ਸੀ ਵੀ ਇੱਕ ਤਾਂ ਸਾਨੂੰ ਬੁਖਾਰ ਟਾਈਫਾਇਡ ਹੈਗਾ ਹੈ, ਤੇ ਉਹਦਾ ਸਾਨੂੰ ਦਮ ਝੜਾ ਕਰ ਦਿਓ, ਤੇ ਇੱਕ ਇਹਨਾਂ ਨੇ ਕਿਹਾ ਸੀ ਵੀ ਸਾਡੀ ਲੱਤਾਂ 'ਚ ਪ੍ਰੋਬਲਮ ਹੈਗੀ ਹੈ।
ਹਾਂ।
ਤੇ ਫਾਦਰ ਸਾਹਿਬ ਨੇ ਕਿਹਾ ਸੀ ਵੀ ਮੇਰੇ ਵੱਸ ਤੋਂ ਬਾਹਰ ਹੈ।
ਅੱਛਾ। ਹਾਂ।
ਫਿਰ ਇਹਨਾਂ ਦੀ ਮਤਲਬ ਕਿ ਅਸੀਂ ਇਹ ਹਰ ਦੋ ਦਿਨਾਂ ਬਾਅਦ ਡਾਕਟਰ ਬਦਲਦੇ ਨੇ।
ਹਾਂ।
ਇਹਨਾਂ ਦੇ ਘਰ ਆ ਕੇ ਕਿਸੇ ਨੇ ਵੀ ਕਹਿ ਤਾ ਨਾ ਵੀ ਹਾਂ ਭਾਈ ਤੁਸੀਂ ਉੱਥੇ ਲੈ ਜਾਓ, ਤੁਹਾਡਾ ਸੈੱਟ ਹੋ ਜਾਣਾ। ਇਹਨਾਂ ਦਾ ਇਲਾਜ ਚਲਾਇਆ ਸੀ ਬਠਿੰਡੇ 'ਚੋਂ।
ਹਾਂ।
ਇਹਨਾਂ ਨੇ ਇਹਨਾਂ ਨੂੰ ਮੈਂ ਉੱਥੇ ਐਡਮਿਟ ਕਰਵਾ ਕੇ ਆਇਆ ਸੀ, ਇਹਨਾਂ ਤੋਂ ਦਵਾਈ ਲੈ ਕੇ ਆਏ ਸੀ। ਉਹਨਾਂ ਨੇ ਕਿਹਾ ਅਸੀਂ ਟੈਸਟ ਤੁਹਾਡੇ ਆਏ ਨੇ, ਤੁਹਾਨੂੰ ਭੇਜਾਂਗੇ। ਇਹ ਫਿਰ ਉੱਧਰ ਗਏ ਨਹੀਂ, ਇਹ ਗੋਲੇ ਵਾਲੇ ਚਲੇ ਗਏ ਸੀ।
ਹਾਂ।
ਉਸ ਤੋਂ ਬਾਅਦ ਉਹ ਉਹਨਾਂ ਨੇ ਛੱਡਤਾ ਸੀ ਡਾਕਟਰ, ਉਹਦੇ ਉਹਨਾਂ ਜਾਣਾ ਛੱਡਤਾ ਸੀ।
ਅੱਛਾ। ਹਾਂ।
ਫਿਰ ਉਸ ਤੋਂ ਬਾਅਦ ਗੋਲੇ ਵਾਲੇ ਗਏ ਨੇ, ਗੋਲੇ ਵਾਲੇ ਕਹਿੰਦੇ ਵੀ ਸਾਡੀ ਕੁੜੀ ਠੀਕ ਹੋ ਗਈ ਹੈ। ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ, ਵਧੀਆ ਗੱਲ ਹੈ ਵੀ ਠੀਕ ਹੋ ਗਈ ਹੈ, ਚੰਗੀ ਗੱਲ ਹੈ, ਵੀ ਚਲੋ ਆਪਣਾ ਛੇਤੀ ਨੇੜੇ ਹੀ ਚਲੋ ਆਪਣਾ ਸਰ ਗਿਆ।
ਹਾਂ। ਹੂੰ। ਹੂੰ।
ਫਿਰ ਮੈਨੂੰ ਦੋ ਤਿੰਨ ਦਿਨਾਂ ਬਾਅਦ ਫੋਨ ਕੀਤਾ ਵੀ ਨਹੀਂ, ਕੁੜੀ ਦਾ ਪ੍ਰੋਬਲਮ ਆ ਰਹੀ ਹੈ, ਰਿਪੋਰਟਾਂ 'ਚ ਪ੍ਰੋਬਲਮ ਆ ਰਹੀ ਹੈ, ਪਤਾ ਨਹੀਂ ਰਿਪੋਰਟ ਕਿੱਥੋਂ ਕਰਾਈ ਇਹਨਾਂ ਨੇ। ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਹੈ ਬਈ ਇਹ ਇਹਨਾਂ ਨੇ ਮੈਨੂੰ ਫੋਨ ਕਰਿਆ ਤੇ ਮੈਨੂੰ ਕਹਿੰਦੇ ਆਪਾਂ ਬਠਿੰਡੇ ਜਾਣਾ ਹੈ।
ਹੂੰ। ਹੂੰ।
ਫਿਰ ਮੈਂ ਇਹਨਾਂ ਨੂੰ ਦਸ ਹਜ਼ਾਰ ਰੁਪਇਆ ਫੜਾ ਕੇ ਆਇਆ ਉੱਥੇ, ਤੇ ਮੈਂ ਕਿਹਾ ਵੀ ਤੁਸੀਂ ਲੈ ਜਾਓ, ਚੱਲ ਕੋਈ ਗੱਲ ਨੀ, ਤੁਸੀਂ ਇਲਾਜ ਕਰਾ ਲਓ।
ਹੂੰ। ਹੂੰ।
ਇਹਨਾਂ ਨੂੰ ਐਂ ਲੱਗਿਆ ਵੀ ਸਾਨੂੰ ਇਹਨਾਂ ਨੇ ਦਸ ਹਜ਼ਾਰ ਰੁਪਇਆ ਦਿੱਤਾ ਹੈ, ਹੁਣ ਇਹ ਸਾਨੂੰ ਵਾਧੂ ਪੈਸੇ ਦੇਣਗੇ। ਮੈਂ ਇਹਨਾਂ ਨੂੰ ਭਾਈਚਾਰੇ ਦਿੱਤਾ ਸੀ, ਮੈਂ ਕਿਹਾ ਚੱਲ ਤੁਹਾਡੇ ਕੋਲ ਜਦੋਂ ਹੋ ਜਾਣ, ਤੁਸੀਂ ਮਤਲਬ ਕਿ ਖੇਤ 'ਚ ਕੰਮ ਕਰ ਲੈਂਦੇ ਜੇ, ਤੁਹਾਡੇ
ਖੇਤ 'ਚ ਕੰਮ ਕਰਦੇ ਰਹਿੰਦੇ।
ਹੂੰ।
ਕੋਲ ਜਦੋਂ ਪੇਮੈਂਟ ਹੋ ਜਾਵੇ ਤੁਸੀਂ ਮੈਨੂੰ ਦੇ ਦਿਆ ਜੇ।
ਹੂੰ।
ਇਹਨਾਂ ਕਿਹਾ ਵੀ ਤੁਸੀਂ ਮੈਨੂੰ ਉਧਾਰੇ ਹੀ ਪੇਮੈਂਟ ਦੇ ਦੇ। ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਕਿਹਾ ਇਹਨਾਂ ਨੂੰ ਮੈਂ ਦਸ ਹਜ਼ਾਰ ਰੁਪਏ ਦਿੱਤਾ ਇਹਨਾਂ ਨੂੰ ਗੱਡੀ ਤੇ, ਇਹਨਾਂ ਨੂੰ ਅਹ ਤੇ ਇਹਨਾਂ ਦਾ ਭਰਾ ਦੀ ਗੱਡੀ ਛਿੰਦਰ ਸਿੰਘ ਦੀ, ਉਹ
ਗਰੀਬ ਘਰ ਹੋਣ ਕਰਕੇ ਅਸੀਂ ਮਦਦ ਕੀਤੀ।
ਹੂੰ।
ਆਦੀ ਗੱਡੀ ਲੈ ਕੇ ਇਹ ਚਲਾ ਗਿਆ ਸੀ। ਮੈਂ ਆਦੇ ਫਾਦਰ ਸਾਹਿਬ ਨੂੰ ਲੈ ਕੇ ਗੰਗਾ ਨਗਰ ਐਡਮਿਟ ਸੀ।
ਹੂੰ।
ਤੇ ਉਹਨਾਂ ਨੇ ਉੱਥੇ ਦਵਾਈ ਚੱਲਦੀ ਸੀ, ਮੈਂ ਕਿਹਾ ਮੈਂ ਤਾਂ ਉੱਥੇ ਹੈਗਾ, ਤੇ ਇਹਨਾਂ ਨੂੰ ਮੈਂ ਭੇਜਤਾ।
ਹੁਣ ਤੁਹਾਡੇ ਫਾਦਰ ਸਾਹਿਬ ਕਿੱਥੇ ਨੇ?
ਉਹ ਇਹ, ਅ, ਅੰਦਰ ਹੀ ਹੋਣਗੇ, ਪਰ ਉਹ ਉਹਨਾਂ ਦਾ ਜਿਵੇਂ ਬੋ- ਉੱਠਣਾ ਬਹਿਣਾ ਔਖਾ ਹੈ ਉਹਨਾਂ ਵਾਸਤੇ।
ਕੀ ਗੱਲ ਹੋ ਗਈ?
ਉਹਨਾਂ ਦੀ ਇਹ ਪੈਰਾਲਾਈਜ਼ ਹੋਈ ਵੀ ਨਾ, ਅੰਤਰੰਗ ਅਟੈਕ ਹੋਈ ਸੀ, ਤੀਜਾ ਅਟੈਕ ਆ ਚੁੱਕਿਆ ਉਹਨਾਂ ਨੂੰ।
ਕਦੋਂ?
ਤੇ ਜਦੋਂ ਦੀ ਇਹਨਾਂ ਨੇ ਇਹ ਗੱਲ ਟੈਨਸ਼ਨ ਪਾਈ ਵਾਰ-ਵਾਰ ਫੋਨ ਕਰਕੇ, ਬਹੁਤ ਫੋਨ ਕਰਦੇ ਨੇ ਡੈਡੀ ਸਾਹਿਬ ਨੂੰ, ਉਹ ਤਾਂ ਹੁਣ ਫੋਨ ਵੀ ਪਾਸੇ ਰੱਖਿਆ ਉਹਨੇ।
ਹਾਂਜੀ। ਅੱਛਾ।
ਤੇ ਉਹ ਕੀ ਹੈ ਵੀ ਉਹਨਾਂ ਦਾ ਉਸ ਦਿਨ ਵੀ ਅਸੀਂ ਬਲੱਡ ਚੈੱਕ ਕੀਤਾ ਸੀ, ਡੈਡੀ ਦੀ ਰਿਪੋਰਟ ਚੱਕ ਕੇ ਲਿਆਓ, ਤੇ ਮਤਲਬ ਕਿ ਉਹਦਾ ਬਲੱਡ ਪ੍ਰੈਸ਼ਰ ਦੋ ਸੌ ਥੱਲੇ ਨਹੀਂ ਆ ਰਿਹਾ।
ਅੱਛਾ।
ਦੋ ਸੌ ਤੇ ਰਹਿੰਦਾ ਆਮ, ਮਤਲਬ ਕਿ ਇੱਕ ਸੌ ਅੱਸੀ, ਨੱਬੇ, ਪਚਾਨਵੇਂ, ਛਿਆਨਵੇਂ ਇੱਥੇ ਰਹਿੰਦਾ ਹੈ।
ਹੂੰ।
ਮਤਲਬ ਜਿਸ ਦਿਨ ਦਾ ਇਹਨਾਂ ਨੇ ਇਹ ਕੰਮ ਕੀਤਾ ਹੈ, ਅਸੀਂ ਉਹਨੂੰ ਉਸ ਦਿਨ ਦਾ ਚੈੱਕਅਪ ਕਰਾਈਏ ਨੇ, ਡਾਕਟਰ ਸਾਹਿਬ ਕਹਿੰਦੇ ਨੇ ਐਡਮਿਟ ਕਰੋ, ਅਸੀਂ ਇਹਨੂੰ ਐਡਮਿਟ ਕਰਨੇ ਆ ਤੇ ਸਾਨੂੰ ਇਹ ਫੋਨ ਕਰ ਦਿੰਦੇ ਨੇ ਵੀ ਸਾਡੇ ਨਾਲ ਚਲੋ।
ਅੱਛਾ।
ਮੈਂ ਕਿਹਾ ਵੀ ਬਈ ਤੁਹਾਨੂੰ ਜਦੋਂ ਪੈਸੇ ਦੇ ਦਿੱਤੇ ਨੇ, ਤੁਸੀਂ ਜਾਓ ਆਹ ਇਲਾਜ ਕਰਾਓ। ਫਿਰ ਅਸੀਂ ਇੱਕ ਬੰਦੇ ਹੋਰ ਕੋਲ ਹੀ ਪਹਿਲਾਂ ਪੈਸੇ ਦਿੱਤੇ ਸੀ, ਪਿੰਡ ਦਾ ਇਹਨਾਂ ਦਾ ਬੰਦਾ ਹੈਗਾ ਦੀਵਾਨ, ਆਪਣੇ ਸ਼ਾਇਦ ਮੈਂਬਰ ਹੀ ਰਿਹਾ ਪਹਿਲਾਂ, ਖਾਲਸਾ ਜੀ ਗਏ ਨੇ, ਉਹ- ਉਹਨਾਂ ਦੇ ਥਰੂ ਵੀ ਇਹਨਾਂ ਨੂੰ ਮੈਂ ਪੈਸੇ ਦਿੱਤੇ ਸੀ, ਹਜ਼ਾਰ ਦੋ ਹਜ਼ਾਰ ਰੁਪਏ ਇਹਨਾਂ ਨੂੰ ਉਦੋਂ ਵੀ ਦਿੱਤਾ ਸੀ ਮੈਂ।
ਹੂੰ। ਹੂੰ। ਹੂੰ।
ਉਦੋਂ ਕਹਿੰਦੇ ਸੀ ਅਸੀਂ ਦੀਪ ਸਿੰਘ ਵਾਲੇ ਜਾਣਾ ਹੈ, ਮੈਂ ਗੱਡੀ 'ਚ ਤੇਲ ਪਾਣਾ, ਉੱਥੇ ਖਰਚਾ ਲੱਗਣਾ ਹੈ, ਉੱਥੇ ਵੀ ਲਾ ਕੇ ਨਹੀਂ ਆਏ।
ਤੇ
ਉਸ ਤੋਂ ਬਾਅਦ ਮਤਲਬ ਕਿ ਇਹ ਸਾਨੂੰ ਧਮਕੀਆਂ ਦੇ ਰਹੇ ਨੇ, ਇਹ ਚਾਰ ਪੰਜ ਬੰਦੇ ਸਾਨੂੰ ਪਰੇਸ਼ਾਨ ਕਰ ਰਹੇ ਨੇ।
ਹੂੰ।
ਅਗਰ ਮੇਰੇ ਫਾਦਰ ਸਾਹਿਬ ਨੂੰ ਕੁਝ ਵੀ ਹੁੰਦਾ ਹੈ, ਇਸ ਵਿੱਚ ਮੇਰੇ ਫਾਦਰ ਸਾਹਿਬ ਨੂੰ ਕੁਝ ਵੀ ਹੁੰਦਾ ਹੈ ਤੇ ਇਹਦਾ ਜ਼ਿੰਮੇਵਾਰ ਇਹ ਹੋਣਗੇ ਜਿਹੜੇ ਬੰਦੇ ਫੋਨ ਕਰ ਰਹੇ ਨੇ ਸਾਨੂੰ।
ਹੂੰ ਹੂੰ ਹੂੰ। ਹੂੰ।
ਆ ਛਿੰਦਰ ਸਿੰਘ ਜਿਹੜਾ ਇਹਨਾਂ ਦਾ ਹੈਗਾ, ਉਹ ਇਹਦਾ ਅਹ, ਭਾਈਚਾਰੇ ਚ ਹੈ ਕਿ ਪਤਾ ਨਹੀਂ ਸੱਕਾ ਭਰਾ ਹੈ, ਮੈਨੂੰ ਇਹਨਾਂ ਦੀ ਨੌਲੇਜ ਇਹਦੇ ਬਾਰੇ।
ਹੂੰ।
ਮਤਲਬ ਕਿ ਉਹ ਜ਼ਿਆਦਾਤਰ ਕਰ ਰਿਹਾ ਹੈ ਵੀ ਜਦੋਂ ਚੱਕੀ ਜ਼ਿੰਦਗੀ ਹੈ, ਉਹ ਮਤਲਬ ਜ਼ਿਆਦਾਤਰ ਸਾਨੂੰ ਖਰਾਬ ਕਰ ਰਿਹਾ, ਪਿੰਡ ਸਾਨੂੰ ਧਮਕੀਆਂ ਦੇ ਰਿਹਾ ਹੈ ਵੀ ਸਾਡੇ ਕੋਲ ਖਬਰਾਂ ਆ ਰਹੀਆਂ ਨੇ, ਕਹਿੰਦਾ ਤੁਹਾਨੂੰ ਛੱਡਣਾ ਨਹੀਂ, ਤੁਹਾਨੂੰ ਆਹ ਰਾਹ ਲੰਘਣ ਨਹੀਂ ਦੇਣਾ, ਮਤਲਬ ਕਿ ਤੁਹਾਡੇ ਹੁਣ ਪਿੱਛੇ ਪੈ ਗਏ ਆ, ਤੁਹਾਡੇ ਸਾਰੀ ਉਮਰ ਤੁਹਾਡੇ ਪਿੱਛੇ ਹੀ ਰਹਿਣਾ ਹੋਣਾ ਸੀ।
ਹੂੰ। ਹੂੰ।
ਤੇ ਮੈਂ ਕਿਹਾ ਚਲੋ ਵੀ ਕੋਈ ਗੱਲ ਨਹੀਂ ਭਰਾ, ਅਸੀਂ ਤੇਰਾ ਕੀ ਮਾੜਾ ਕੀ ਕੀਤਾ, ਕੋਈ ਗੱਲ ਨਹੀਂ, ਵੀ ਚਲੋ ਜਿਹੜੀ ਗੱਲ ਹੋਈ ਆਪਾਂ ਕਰ ਲਾਂਗੇ।
ਹੂੰ।
ਉਹ ਕਹਿੰਦਾ ਨਹੀਂ, ਅਸੀਂ ਤੁਹਾਨੂੰ ਬਸ ਛੱਡਣਾ ਹੀ ਨਹੀਂ ਹੋਣਾ, ਵੀ ਅਸੀਂ ਐਂ ਕਰ ਦਾਂਗੇ। ਫਿਰ ਇਹਦੇ ਫਾਦਰ ਸਾਹਿਬ ਨੇ ਕਿਹਾ ਮੈਨੂੰ ਡੀਐਸਪੀ ਜਾਣਦਾ ਹੈ, ਮੈਨੂੰ ਐਸਐਸਪੀ ਵੀ ਜਾਣਦਾ ਹੈ, ਤੇ ਮਤਲਬ ਕਿ ਮੇਰੀ ਸਾਰਿਆਂ ਨਾਲ ਬਹਿਣੀ ਉੱਠਣੀ ਹੈ, ਤੇ ਮੈਂ ਉਹਨਾਂ ਦਾ ਪੈਪਾ ਪੂਪਾ ਪਾ ਕੇ ਆਇਆ, ਮੈਂ ਕੰਮ ਕਰਕੇ ਆਇਆ, ਮੈਂ ਜੋ ਚਾਹਾਂ ਮੈਂ ਕਰਾ ਸਕਦਾ ਹਾਂ, ਮੇਰੇ ਕੋਲ ਪਾਵਰ ਹੈਗੀ ਹੈ।
ਹੂੰ। ਹੂੰ। ਹੂੰ।
ਤੇ ਮਤਲਬ ਕਿ ਇਹ ਧਮਕੀਆਂ ਇਸ ਤਰ੍ਹਾਂ ਦੀ ਦਿੰਦੇ ਦਿੰਦੇ ਨੇ ਵੀ ਸਾਨੂੰ ਅਸਲ 'ਚ ਪਰੇਸ਼ਾਨ ਕੀਤੀ ਖੜੇ ਨੇ ਬੜੇ ਟਾਈਮ।
ਮੁੱਢਲੀ ਗੱਲ, ਤੁਸੀਂ ਇਸ ਗੱਲ ਤੋਂ ਇਨਕਾਰੀ ਕਰਦੇ ਹੋ ਵੀ ਇੰਜੈਕਸ਼ਨ ਨਹੀਂ ਲਾਇਆ?
ਨਹੀਂ ਜੀ, ਇਹ ਤਾਂ ਵਧਵਾ ਸਾਹਿਬ ਡਾਕਟਰ ਨੇ ਵੀ ਕਹਿਤਾ ਸੀ।
ਅੱਛਾ।
ਤੇ ਗੋਲੇ ਵਾਲੇ ਡਾਕਟਰ ਨੇ ਵੀ ਕਹਿਤਾ ਸੀ ਵੀ ਇਹਨਾਂ ਨੂੰ ਕੋਈ ਵੀ ਦਵਾਈ ਇੰਜੈਕਸ਼ਨ ਨਹੀਂ ਕੀਤੀ, ਵੀ ਇਹਨਾਂ ਦੀ ਸੀਆਰਪੀ ਦਾ ਟੈਸਟ ਹੈ ਨਾ, ਉਹ ਇਹਨਾਂ ਦਾ ਹਾਵੀ ਹੁੰਦਾ ਗਿਆ ਜਦੋਂ ਤੁਸੀਂ ਦਵਾਈ ਨਹੀਂ ਹੁੰਦੀ ਲਈ ਇਸ ਚੀਜ਼ ਦੀ, ਉਹ ਹਾਵੀ ਹੁੰਦਾ ਕਿ ਤੁਸੀਂ ਉਹਨੂੰ ਕੁੜੀ ਨੂੰ ਘਰੇ ਬਿਠਾਈ ਰੱਖਿਆ ਹੈ।
ਹਾਂ। ਹਾਂ।
ਕਿਉਂਕਿ ਇਹਨਾਂ ਨੇ ਜਦੋਂ ਇੱਥੋਂ ਡੈਡੀ ਕੋਲ ਹੋ ਕੇ ਗਏ ਨੇ, ਇਹਨਾਂ ਨੇ ਪੰਦਰਾਂ ਪੰਦਰਵੇਂ ਕਿ ਸੋਲ੍ਹਵੇਂ ਦਿਨ ਸਾਨੂੰ ਬੁਲਾਇਆ ਹੈ।
ਉਹ ਕਹਿੰਦੇ ਡਾਕਟਰ ਸਾਹਿਬ ਤਾਂ ਨਬਜ਼ ਚੈੱਕ ਕਰਕੇ ਕਹਿੰਦੇ ਵੀ ਟੀਐਲਸੀ ਵਧੀ ਹੈ, ਗੁਰਦਿਆਂ ਦੇ ਵਿੱਚ ਬੁਖਾਰ ਹੈ।
ਨਹੀਂ ਨਹੀਂ, ਉਹ ਇਹਨਾਂ ਕਿਤੇ ਕੋਈ ਤਾਂ ਕੁਝ ਵੀ ਨਹੀਂ, ਉਹ ਇਹਨਾਂ ਨੇ ਕਿਹਾ ਸੀ ਟਾਈਫਾਇਡ ਹੈ ਤੇ ਉਹ ਜਿਵੇਂ ਦਮ ਝਾੜਾ ਕਰਦੇ ਨੇ। ਹਾਂ, ਇੱਕ ਹੋਰ ਗੱਲ ਹੈ।
ਹਾਂਜੀ।
ਮੈਂ ਇਹਨਾਂ ਦੇ ਘਰ ਗਿਆ ਸੀ ਕੁੜੀ ਦਾ ਪਤਾ ਲੈਣ।
ਹਾਂਜੀ।
ਤੇ ਕੁੜੀ ਦੀ ਮਾਂ ਜੀ ਨੇ, ਉਹਦੀ ਜਿਹੜੀ ਮਾਤਾ ਹੈ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਹਾਡੇ ਫਾਦਰ ਸਾਹਿਬ ਨੇ ਜਿਹੜਾ ਦਮ ਕੀਤਾ ਨਾ ਗੁੜੀਆ ਨੂੰ, ਉਹ ਸ- ਅਸੀਂ ਆ ਬਾਬੇ ਦੇ ਘਰੇ ਜੋਤ ਲਾਣੇ ਆ, ਉਹਨੇ ਕਾਲਾ ਇਲਮ ਪੜ੍ਹਿਆ ਹੋਇਆ ਹੈ ਤੇ ਤੁਹਾਡੇ ਫਾਦਰ ਸਾਹਿਬ ਨੇ ਗਲਾਤਰਾ ਪਾਇਆ ਹੋਇਆ ਹੈ ਤੇ ਉਹ ਮਤਲਬ ਕਿ ਇੱਕ ਨਿਹੰਗ ਸਿੰਘ ਨੇ, ਤੇ ਸਾਨੂੰ ਇਹ ਗੱਲ ਪਤਾ ਨਹੀਂ ਸੀ ਤੇ ਅਸੀਂ ਮਤਲਬ ਕਿ ਉਹ ਕਰਾ ਕੇ ਲੈਂਦਾ।
ਹੂੰ ਹੂੰ ਹੂੰ। ਹੂੰ।
ਸਾਡਾ ਜਿਹੜਾ ਗੁਰੂ ਹੈ ਨਾ, ਉਹ ਕਹਿੰਦਾ ਹੈ ਵੀ ਇਹ ਜਿਹੜਾ ਗੁਰੂ ਹੈ ਤੁਹਾਡਾ, ਜਿਹੜਾ ਗੁਰੂ ਜੀ ਦੀ ਸੇਵਾ ਕਰਦੇ ਜੀ, ਉਹ ਰੁੱਸ ਗਿਆ ਹੈ, ਉਸ ਕਰਕੇ ਤੁਹਾਡੀ ਕੁੜੀ ਬਾਹਰ 'ਚ ਪਈ ਹੈ ਤੇ ਉਹਦਾ ਤੁਹਾਨੂੰ ਕੜਾਈ ਦੇਣੀ ਪੈਣੀ ਹੈ।
ਹੂੰ। ਹੂੰ।
ਇਹਨਾਂ ਨੇ ਮੈਨੂੰ ਇਹ ਵੀ ਗੱਲ ਕੀਤੀ ਸੀ,
ਇਹ ਪੁੱਠੀਆਂ ਸਿੱਧੀਆਂ ਗੱਲਾਂ
ਹੂੰ।
ਮਤਲਬ ਕਿ ਉਹ ਬੜੀਆਂ ਉਲਟ ਪੁਲਟ ਗੱਲਾਂ ਕਰਦੇ ਨੇ ਵੀ ਐਂ ਕੀਤਾ, ਉਹ ਕੀਤਾ। ਇਹ ਮਤਲਬ ਕਿ ਆਦੇ ਆਦੇ ਤਰਫ ਕਹਿ ਰਹੇ ਨੇ। ਹੁਣ ਇਹ ਤਾਂ ਕਹਿ ਰਹੇ ਨੇ ਇੰਜੈਕਸ਼ਨ ਹੈ, ਉਧਰੋਂ ਮੈਨੂੰ ਕਹਿ ਰਹੇ ਨੇ ਵੀ ਤੁਹਾਡੇ ਫਾਦਰ ਸਾਹਿਬ ਨੇ ਦਮ ਕੀਤਾ ਹੈ।
ਹੂੰ। ਹੂੰ।
ਮਤਲਬ ਕਿ ਇਹ ਇਹ ਪੂਰੀ ਇਹਨਾਂ ਨੇ ਸ਼ੜਯੰਤਰ ਕਰਕੇ ਪੈਸੇ ਦੀ ਮੰਗ ਕਰ ਰਹੇ ਨੇ, ਗੁੜੀਆਂ ਨੂੰ ਬਚਾਉਣਾ ਨਹੀਂ ਚਾਹੁੰਦੇ। ਸਿੱਧੀ ਗੱਲ ਹੈ। ਗੁੜੀਆਂ ਨੂੰ ਇਹਨਾਂ ਇਹਨਾਂ ਨੇ ਇਹ ਵੀ ਧਮਕੀ ਦਿੱਤੀ ਮੈਨੂੰ ਫੋਨ ਤੇ, WhatsApp ਕਾਲ ਤੇ, ਵੀ ਜੇ ਗੁੜੀਆ ਸਾਡੀ ਐਵੇਂ ਪਈ ਰਹੀ, ਐਵੇਂ ਕੁਝ ਹੋ ਗਿਆ ਤਾਂ ਅਸੀਂ ਤੁਹਾਡੇ ਤੇ ਪਾਣੀ ਹੈ।
ਤੇ ਘਰੇ
ਹੂੰ।
ਤੇ ਹਾਂ, ਕਹਿੰਦੇ ਵੀ ਤੁਸੀਂ ਧਰਨੇ ਲਾ ਦਿਆਂਗੇ, ਐਂ ਕਰ ਦਿਆਂਗੇ।
ਧਰਨੇ ਦਿੰਦੀ ਧਮਕੀ ਦਿੰਦੇ ਨੇ।
ਮੈਂ ਕਿਹਾ ਵੀ ਵੀ ਤੁਸੀਂ ਕੁੜੀ ਨੂੰ ਬਚਾਓ।
ਹੂੰ।
ਮੈਂ ਇਹਨਾਂ ਦੀ ਘੱਟੋ ਘੱਟ ਵੀ ਸੱਤ ਅੱਠ ਜਗ੍ਹਾ ਤੋਂ ਇਹਨਾਂ ਦਵਾਈ ਲੈਣ ਦੀ ਹੋਣੀ ਇੱਕ ਮਹੀਨੇ 'ਚ, ਤੇ ਪੰਜ ਛੇ ਜਗ੍ਹਾ ਮੈਂ ਨਾਲ ਗਿਆ।
ਹੂੰ। ਹੂੰ।
ਮਤਲਬ ਕਿ ਹਰ ਦੂਜੇ ਤੀਜੇ ਦਿਨ ਡਾਕਟਰ ਬਦਲ ਲੈਂਦੇ ਨੇ। ਹੁਣ ਵੀ ਇਹਨਾਂ ਦੀ ਦਵਾਈ ਮੈਂ ਲਵਾ ਕੇ ਆਇਆ, ਪੀਜੀਆਈ ਗਿਆ ਸੀ, ਧਰਨਾ ਲੱਗਿਆ ਸੀ ਉੱਥੇ।
ਉਹ ਤਾਂ ਕਹਿੰਦੇ ਸਾਡਾ ਫੋਨ ਨਹੀਂ ਚੱਕਦੇ, ਨਾਲ ਨਹੀਂ ਚੱਲਦੇ, ਸਾਡੇ ਨਾਲ ਗੱਲ ਹੀ ਨਹੀਂ ਕਰਦੇ।
ਤੇ ਫੋਨ ਤਾਂ ਮੈਂ ਭਾਈ ਤੁਹਾਨੂੰ ਦਿਖਾ ਦੇਣਾ, ਅੱਜ ਵੀ ਗੱਲ ਹੋਈ ਹੈ, ਅੱਜ ਵੀ ਅੱਜ ਵੀ ਗੱਲ ਹੋਈ।
ਅੱਛਾ।
ਤੁਹਾਡਾ ਉਹਦੇ ਫਾਦਰ ਸਾਹਿਬ ਦਾ ਨੰਬਰ ਦਿੰਦਾ ਤੁਹਾਨੂੰ, ਅੱਜ ਵੀ ਤਿੰਨਾਂ ਵਾਰੀ ਗੱਲ ਹੋਈ ਹੈ।
ਅੱਛਾ।
ਇੱਕ ਮਿੰਟ ਰੁਕੋ, ਤੁਹਾਨੂੰ ਹੁਣੇ ਵਿਖਾ ਦੇਣਾ। ਆਹ ਵੇਖੋ ਜੀ, ਆਹ ਦੇਖੋ ਹਿਸਟਰੀ, ਕਿਹੜਾ ਵੀ ਗੱਲ ਨਹੀਂ ਕੀਤੀ। ਆ ਵੇਖੋ, ਆਹ ਗੱਲ ਹੋਈ ਵੀ, ਆਹ ਗੱਲ ਹੋਈ, ਆਹ ਗੱਲ ਹੋਈ ਵੀ ਹੈ। ਆਹ ਦੇਖੋ, ਕਿਹੜਾ ਮੈਂ ਗੱਲ ਨਹੀਂ ਕੀਤੀ। ਆਹ ਉੱਪਰ ਸੌਰੀ, ਆਹ ਆਹ ਸਾਰੀਆਂ ਗੱਲਾਂ ਹੋਈਆਂ ਹੋਈਆਂ ਨੇ, ਡੇਢ ਮਿੰਟ, ਦੋ ਮਿੰਟ।
ਹੂੰ।
ਮੇਰਾ ਕੋਈ ਦੱਸੇ ਵੀ ਹਾਂ ਮਿਸ ਕਾਲ ਆਈਆਂ ਨੇ, ਮੈਂ ਗੱਡੀ ਚਲਾਉਂਦਾ ਸੀ ਉਸ ਦਿਨ, ਚੰਡੀਗੜ੍ਹ ਸੀ ਅਸੀਂ ਜਿਸ ਦਿਨ, ਉਸ ਦਿਨ ਦਾ ਫੋਨ ਆਇਆ ਹੋਇਆ ਨੇ।
ਅੱਛਾ।
ਮੈਂ ਸਾਰੇ ਆ ਵੇਖ, ਇੰਨੀ ਕਾਲਾਂ ਕਰਦੇ ਨੇ ਮੈਨੂੰ ਇਹ।
ਹੂੰ।
ਮਤਲਬ ਕਿ ਮੈਂ ਇਹ ਤਾਂ ਆਪਦੇ ਤਰਫੋਂ ਕਰੀ ਹੁਣ ਤਾਂ ਵੱਖਰੀ ਗੱਲ ਹੈ। ਬਾਕੀ ਮੈਨੂੰ ਘੱਟੋ ਘੱਟ ਅਠਾਈ ਉਨੱਤੀ ਦਿਨ ਹੋ ਗਏ ਨੇ, ਇਹਨਾਂ ਦੀ ਮੈਂ ਸਪੋਰਟ ਕੀਤੀ ਜਿੰਨੀ ਹੋ ਸਕੀ ਹੈ। ਇਹਨਾਂ ਨੇ ਇਹ ਵੀ ਕਿਹਾ ਸੀ ਵੀ ਪੈਸਾ ਨਾ ਸਾਡਾ ਜਿਹੜਾ ਲੱਗੇਗਾ ਵੀ ਤੁਹਾਡਾ ਕੰਮ ਕਾਰ 'ਚ, ਜਾਂ ਅਸੀਂ ਤੁਹਾਨੂੰ ਜਿਵੇਂ ਸਾਡੇ ਕੋਲ ਬਣ ਗਿਆ ਦੇ ਦੇਵਾਂਗੇ।
ਗਰੀਬੀ ਕਰਕੇ
ਹੂੰ। ਯਾਨੀ ਕਿ ਹੁਣ ਜੋ ਤੁਹਾਡੇ ਫਾਦਰ ਸਾਹਿਬ ਤੇ ਦੋਸ਼ ਲੱਗੇ ਆ, ਤੁਸੀਂ ਉਹਨਾਂ ਨੂੰ ਨਕਾਰਦੇ ਹੋ?
ਇਹਨਾਂ ਨੇ ਇਹ ਵੀ ਗੱਲ ਕੀਤੀ ਸੀ। ਬਿਲਕੁਲ ਬੇਬੁਨਿਆਦ ਨੇ, ਝੂਠੇ ਨੇ।
ਹਾਂ।
ਇਹਦਾ ਪੈਸੇ ਦੀ ਮੰਗ ਕਰਨੇ, ਦੋ ਚਾਰ ਬੰਦੇ ਹੋਰ ਇਹਨਾਂ ਨਾਲ ਰਲੇ ਹੋਏ ਨੇ।
ਹਾਂ।
ਉਹ ਪਹਿਲਾਂ ਵੀ ਇਹੋ ਜਿਹਾ ਉਹਨਾਂ ਨੇ ਕੰਮ ਮੱਲਿਆ ਹੋਇਆ, ਉਹਨਾਂ ਦਾ ਰਿਕਾਰਡ ਹੀ ਇਹੋ ਜਿਹਾ। ਸਾਡੇ ਪਿੰਡ 'ਚ ਪਹਿਲਾਂ ਵੀ ਇੱਕ ਗਰੀਬ ਘਰੇ ਉਹ ਮਤਲਬ ਕਿ ਉਹਨਾਂ ਤੇ ਦੋਸ਼ ਵੈਸੇ ਲਾ ਕੇ ਘਰ ਘਰੇਲੂ ਵੀ ਸਾਡੇ ਘਰੇ ਆਇਆ, ਸਾਡੀ ਕੁਛ ਵੀ ਪਤਾ ਨਹੀਂ, ਉਹਨਾਂ ਦਾ ਮਸਲਾ ਵਾਹਵਾ ਲੰਮਾ ਚੌੜਾ ਵਧਿਆ ਸੀ।
ਹੂੰ।
ਉਹਨੇ ਮੈਨੂੰ ਗੱਲ ਕੀਤੀ ਸੀ ਵੀ ਮੇਰੇ ਕੋਲ ਵੀ ਪਹਿਲਾਂ ਇਹਨਾਂ ਨੇ ਮੈਨੂੰ ਬੜਾ ਪਰੇਸ਼ਾਨ ਕੀਤਾ ਸੀ। ਉਹ ਬਾਹਲੇ ਗਰੀਬ ਘਰ ਹੈ ਤੇ ਉਹਨਾਂ ਕੋਲ ਵੀ ਇਹਨਾਂ ਪੰਜ ਸੱਤ ਹਜ਼ਾਰ ਰੁਪਇਆ ਲਿਆ ਸੀ ਉਸ ਟਾਈਮ ਰਾਜੀਨਾਮਾ ਕਰਨ ਦਾ।
ਹੂੰ, ਠੀਕ ਹੈ। ਕੀ ਜੀ, ਕੀ ਨਾਂ ਹੈ ਤੁਹਾਡਾ?
ਮਤਲਬ ਕਿ ਇਹਨਾਂ ਨੂੰ ਇਹ ਲੱਚ ਲੱਗੀ ਵੀ ਹੈ। ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ। ਕੀ ਕੰਮ ਕਰਦੇ ਹੋ?
ਹਾਂਜੀ, ਮੈਂ ਤਾਂ ਖੇਤੀਬਾੜੀ ਕਰਦਾ ਜੀ।
ਖੇਤੀਬਾੜੀ ਕਰਦੇ ਹੋ।
ਹਾਂਜੀ ਹਾਂਜੀ,
ਤੇ ਅ, ਹਕੀਮ ਸਾਹਿਬ ਦਾ ਕੀ ਨਾਂ ਹੈ?
ਪਹਿਲਵਾਨ ਸਿੰਘ।
ਤੁਹਾਡੇ ਫਾਦਰ ਨੇ?
ਹਾਂਜੀ ਹਾਂਜੀ।
ਠੀਕ।